ਲੈ ਭਾਈ, ਆ ਮੱਕੀ ਵਿਕਾਊ ਆਪਣੀ, ਜੇ ਕਿਸੇ ਨੂੰ ਚਾਰ ਵਾਸਤੇ ਜ਼ਰੂਰਤ ਹੋਵੇ। ਦਿਖਾਈ ਡੰਡਾ ਕਿੱਥੇ ਜਿਆ ਤੇਰਾ, ਇੱਧਰ ਕਰ ਲਾ। ਆ ਜਾ, ਇੱਕ ਟਾਂਡਾ ਪੱਟ ਲਿਆ ਰੋਂ। ਸਰੋਂ ਹਾਈਟ ਦਿਖਾਉਣਾ ਬਈ ਮੱਕੀ ਦੀ ਕਿੰਨੀ ਹਾਈਟ ਆ। ਟਾਂਡਾ ਹੀ ਲਿਆਉਂਦਾ ਪੱਟ ਕੇ, ਟਾਂਡਾ ਹੀ ਪੱਟ ਲਿਆ। ਆ ਦੇਖੋ ਭਰਾਵੋ, ਆ ਵਿੱਚੋਂ ਪਟਾਇਆ ਆਪਾਂ ਨੇ ਟਾਂਡਾ ਮਿੱਟੀ ਸਮੇਤ। ਆ ਬਾਈ ਲਿਆ ਪੱਟ ਕੇ ਤੇ ਇਧਰ ਆ ਬਾਈ ਖੜਿਆ ਗੁਰਿੰਦਰ। ਕਿੰਨੇ ਫੁੱਟ ਦਾ ਹੋਊਗਾ ਵੀ ਟਾਂਡਾ ਤੇਰੇ ਤਕਰੀਬਨ ਤੇਰੇ ਹਿਸਾਬ ਨਾਲ?
ਅੱਠ ਫੁੱਟ ਦਾ ਹੈ।
ਅੱਠ ਫੁੱਟ।
ਛੇ ਫੁੱਟ ਮੈਂ ਹੋ ਗਿਆ।
ਹਾਂ।
ਦੋ ਫੁੱਟ ਇਹ ਉੱਤੇ ਖੜਾ।
ਅੱਠ ਕੁ ਫੁੱਟ ਦਾ ਨੇੜੇ ਤੇੜੇ ਹੋਊਗਾ ਹਨਾ, ਅੱਠ ਫੁੱਟ ਦਾ।
ਇਹ ਹੁਣ ਸਪਰੇਅ ਕਾਹਦੀ?
ਬਾਕੀ ਬਾਈ ਤੁਹਾਨੂੰ ਮਿਣ ਕੇ ਪਾਵਾਂਗੇ ਪੂਰੇ ਇੰਚੀ ਟੇਪ ਨਾਲ। ਛੱਲੀ ਦਿਖਾਈ ਕਹੀ ਜੀ ਆ, ਛੱਲੀ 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 ਚੱਲ ਦੇ ਚਾਰ ਵਾਸਤੇ ਕਿਵੇਂ ਆ? ਛਿੱਲ ਦੇ, ਛਿੱਲ ਦੇ, ਪੂਰੀ ਛਿੱਲ ਦੇ।
ਚਾਰ ਹੈ, ਚਾਰ।
ਪੂਰੀ ਛਿੱਲ ਦੇ, ਛੱਲੀ ਵੀ ਪੂਰੀ ਹੈ ਨਾ, ਡਬਲ ਆ।